ਅਸੀਂ ਗੁਰਦੁਆਰੇ ਦੀ ਜਦੋਂ ਵਿਆਖਿਆ ਕਰਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ ਬੜਾ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਦੂਸਰਾ ਹੈ ਸੰਗਤ, ਕਿ ਸੰਗਤ ਦਾ ਆਉਣਾ, ਆਣ ਕਰਕੇ ਸੰਗਤ ਕਰਨੀ, ਬੈਠਣਾ, ਗੁਰੂ ਤੋਂ ਗੁਣ ਲੈਣੇ, ਗੁਰੂ ਤੋਂ ਸੁਗੰਧੀ ਲੈਣੀ, ਗੁਰੂ ਤੋਂ ਮਹਿਕ ਲੈਣੀ ਤੇ ਉਸ ਸੁਗੰਧੀ ਨੂੰ ਲੈ ਕਰਕੇ ਸੰਸਾਰ ਦੇ ਵਿੱਚ ਖਿਲਾਰ ਦੇਣਾ। ਤੇ ਤੀਸਰਾ ਜ਼ਿਕਰ ਅਸੀਂ ਕਰਦੇ ਹਾਂ ਸੰਗਤ ਦਾ ਤੇ ਨਾਲ ਪੰਗਤ ਦਾ, ਕਿ ਪੰਗਤ ਹੋਣੀ ਬੜੀ ਜ਼ਰੂਰੀ ਹੈ ਗੁਰਦੁਆਰਾ ਸਾਹਿਬ ਦੇ ਅੰਦਰ। ਜੇ ਗੁਰਦੁਆਰਾ ਸਾਹਿਬ ਦੇ ਅੰਦਰ ਪੰਗਤ ਨਹੀਂ ਹੈ ਤੇ ਸੁਭਾਵਿਕ ਹੈ ਉਹਨੂੰ ਅਸੀਂ ਗੁਰਦੁਆਰਾ ਨਹੀਂ ਕਹਿ ਸਕਦੇ, ਕਿਉਂਕਿ ਵਿਦਵਾਨ ਸੱਜਣਾ ਨੇ ਬੜੀ ਸੂਝ-ਬੂਝ ਦੇ ਨਾਲ ਇਹਨਾਂ ਵਿਚਾਰਾਂ ਨੂੰ ਦਰਜ ਕੀਤਾ ਹੈ, ਢੁਕਾਇਆ ਹੈ। ਉਹਨਾਂ ਨੇ ਲਿਖਤ ਦੇ ਵਿੱਚ ਪਾ ਦਿੱਤਾ ਹੈ ਕਿ ਭਾਈ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੀ ਗੱਲ ਕਰਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਹ ਵਿਚਾਰਾਂ ਹੋਣੀਆਂ ਬੜੀਆਂ ਜ਼ਰੂਰੀਆਂ ਨੇ। ਕਈ ਵਾਰ ਇਹ ਪ੍ਰੇਮੀਆਂ ਨੇ, ਸ਼ਰਧਾਲੂਆਂ ਨੇ, ਸੰਗਤਾਂ ਨੇ ਸਵਾਲ ਕੀਤੇ ਨੇ ਤੇ ਜਦੋਂ ਸਵਾਲ ਕਰਦੇ ਨੇ ਤੇ ਸੁਭਾਵਿਕ ਹੈ ਇਹ ਮਨਾਂ ਦੇ ਅੰਦਰ ਖਿਆਲ ਆਉਂਦੇ ਨੇ, ਵਿਚਾਰਾਂ ਆਉਂਦੀਆਂ ਨੇ ਕਿ ਜੋ ਵਿਚਾਰ ਸਿੱਖ ਰਹਿਤ ਮਰਿਆਦਾ ਦੇ ਵਿੱਚ ਵਡੇਰਿਆਂ ਨੇ, ਵਿਦਵਾਨਾਂ ਨੇ ਦਰਜ ਕੀਤੀ ਹੈ, ਉਹ ਮੰਨਣ ਯੋਗ ਹੈ। ਕਈ ਵਾਰ ਸਾਨੂੰ ਸਿੱਖ ਸੰਗਤਾਂ ਨਹੀਂ ਸਗੋਂ ਹੋਰ ਮਤਾਂ ਦੇ ਲੋਕ ਵੀ ਆਣ ਕੇ ਪੁੱਛਦੇ ਨੇ, ਹੋਰ ਵੀ ਮਤਾਂ ਦੇ ਆਣ ਕੇ, ਧਰਮਾਂ ਦੇ ਲੋਕ ਆਣ ਕੇ ਗੱਲ ਕਰਦੇ ਨੇ ਤੇ ਉੱਥੇ ਜਿਹੜਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਗੁਰਦੁਆਰਾ ਸਾਹਿਬ ਜੀ ਦੀਆਂ ਨਿਸ਼ਾਨੀਆਂ ਕੀ ਹਨ, ਗੁਰਦੁਆਰਾ ਸਾਹਿਬ ਕਿਹਨੂੰ ਕਿਹਾ ਜਾਂਦਾ ਹੈ? ਇਹ ਮਹੱਤਵਪੂਰਨ ਸਵਾਲ ਹੈ ਕਿ ਗੁਰਦੁਆਰਾ ਸਾਹਿਬ ਜੀ ਦੀਆਂ ਕੀ ਨਿਸ਼ਾਨੀਆਂ ਨੇ। ਤੇ ਮੈਂ ਬੇਨਤੀ ਕਰਦਾ ਹੁੰਨਾ ਹਾਂ ਕਿ ਗੁਰਦੁਆਰਾ ਸਾਹਿਬ ਜੀ ਦੀਆਂ ਪੰਜ ਨਿਸ਼ਾਨੀਆਂ ਨੇ। ਸਿੱਖ ਰਹਿਤ ਮਰਿਆਦਾ ਦੇ ਵਿੱਚ ਵਿਦਵਾਨ ਸੱਜਣਾ ਨੇ ਉਹਨੂੰ ਅੰਕਿਤ ਕੀਤਾ ਹੋਇਆ ਹੈ। ਪਹਿਲੀ ਨਿਸ਼ਾਨੀ ਗੁਰਦੁਆਰਾ ਸਾਹਿਬ ਦੀ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਦੂਸਰੀ ਨਿਸ਼ਾਨੀ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਸੰਗਤ ਹੁੰਦੀ ਹੈ। ਤੀਸਰੀ ਨਿਸ਼ਾਨੀ ਪੰਗਤ ਹੁੰਦੀ ਹੈ। ਇੱਕ ਹੀ ਕਤਾਰ ਦੇ ਵਿੱਚ ਕੋਈ ਕਿਸੇ ਵੀ ਧਰਮ ਦਾ, ਜਾਤ ਦਾ, ਮਤ ਦਾ ਹੋਵੇ, ਉੱਥੇ ਕੋਈ ਵਿਤਕਰਾ ਨਹੀਂ ਹੈ। ਉੱਥੇ ਬਿਠਾ ਕਰਕੇ ਕਿ ਕਤਾਰ ਦੇ ਵਿੱਚ ਸਭਨਾਂ ਨੂੰ ਬਰਾਬਰ ਦਾ ਲੰਗਰ ਛਕਾਇਆ ਜਾਂਦਾ ਹੈ, ਇੱਕੋ ਜਿਹਾ ਵਰਤਾਇਆ ਜਾਂਦਾ ਹੈ, ਉਹ ਹੈ ਪੰਗਤ। ਅਗਲੇਰੀ ਨਿਸ਼ਾਨੀ ਹੈ ਨਗਾਰਾ, ਕਿ ਗੁਰਦੁਆਰਾ ਸਾਹਿਬ ਦੇ ਵਿੱਚ ਨਗਾਰਾ ਹੁੰਦਾ ਹੈ। ਚੌਥੀ ਨਿਸ਼ਾਨੀ ਇਹ ਹੈ ਕਿ ਨਗਾਰਾ ਹੁੰਦਾ ਹੈ। ਤੇ ਪੰਜਵੀਂ ਨਿਸ਼ਾਨੀ ਹੈ ਗੁਰਦੁਆਰਾ ਸਾਹਿਬ ਦੀ ਨਿਸ਼ਾਨ ਸਾਹਿਬ।
ਨਿਸ਼ਾਨ ਸਾਹਿਬ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਜਿਹੜਾ ਉੱਪਰ ਝੂਲ ਰਿਹਾ ਹੈ, ਦੂਰੋਂ ਆਉਣ ਵਾਲਾ ਸ਼ਰਧਾਲੂ ਦੇਖ ਸਕਦਾ ਹੈ, ਅੰਦਾਜ਼ਾ ਲਾ ਸਕਦਾ ਹੈ ਕਿ ਨਿਸ਼ਾਨ ਸਾਹਿਬ ਝੂਲ ਰਿਹਾ ਹੈ, ਇੱਥੇ ਗੁਰਦੁਆਰਾ ਸਾਹਿਬ ਹੈ। ਜੇ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਵੇਗਾ, ਸੰਗਤ ਵੀ ਹੋਵੇਗੀ, ਪੰਗਤ ਵੀ ਹੋਵੇਗੀ, ਨਗਾਰਾ ਵੀ ਹੋਵੇਗਾ। ਨਿਸ਼ਾਨ ਸਾਹਿਬ ਇਹ ਦੱਸ ਰਿਹਾ ਹੈ। ਤੇ ਸੁਭਾਵਿਕ ਹੈ ਪਹਿਲ ਦੇ ਆਧਾਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼, ਸੰਗਤ ਦਾ ਬੈਠਣਾ, ਗੁਰੂ ਤੋਂ ਗੁਣ ਲੈਣੇ, ਗੁਰੂ ਤੋਂ ਸੁਗੰਧੀ ਲੈਣੀ, ਗੁਰੂ ਤੋਂ ਮਹਿਕ ਲੈਣੀ ਤੇ ਇਸ ਮਹਿਕ ਨੂੰ, ਸੁਗੰਧੀ ਨੂੰ, ਇਹਨਾਂ ਗੁਣਾਂ ਨੂੰ ਸੰਸਾਰ ਦੇ ਵਿੱਚ ਪ੍ਰਚਾਰ ਦੇਣਾ, ਨਾਲ ਪੰਗਤ ਦਾ ਜ਼ਿਕਰ ਕਰਨਾ ਕਿ ਪਿਆਰਿਓ, ਅਸੀਂ ਜਦੋਂ ਸਿੱਖ ਧਰਮ ਦੀ ਗੱਲ ਕਰਦੇ ਹਾਂ, ਇੱਥੇ ਕਿਸੇ ਵੀ ਤਰ੍ਹਾਂ ਦੀ ਹੀਣ ਭਾਵਨਾ ਨਹੀਂ ਹੈ, ਇੱਥੇ ਜਾਤ ਪਾਤ ਨਹੀਂ ਹੈ, ਇੱਥੇ ਬਰਾਬਰਤਾ ਦਿੱਤੀ ਜਾਂਦੀ ਹੈ। ਪੰਗਤ ਦੇ ਵਿੱਚ ਬਿਠਾ ਕਰਕੇ ਲੰਗਰ ਛਕਾਇਆ ਜਾਂਦਾ ਹੈ, ਭਾਵੇਂ ਅਕਬਰ ਬਾਦਸ਼ਾਹ ਕਿਉਂ ਨਾ ਆ ਜਾਵੇ। ਨਗਾਰਾ ਵਜਾਇਆ ਜਾਂਦਾ ਹੈ, ਸੁਨੇਹਾ ਦਿੱਤਾ ਜਾਂਦਾ ਹੈ, ਅੰਮ੍ਰਿਤ ਵੇਲੇ ਵੀ ਨਗਾਰਾ ਵਜਾਇਆ ਜਾਂਦਾ ਹੈ ਕਿ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਣ ਜਾ ਰਿਹਾ ਹੈ। ਤੇ ਆਮ ਪੁਰਾਤਨ ਸਮੇਂ ਦੇ ਵਿੱਚ ਦੇਖਿਆ ਜਾਵੇ, ਨਗਾਰਾ ਵਜਾਇਆ ਜਾਂਦਾ ਸੀ ਜਦੋਂ ਸਿੰਘ ਜੰਗਲਾਂ ਦੇ ਵਿੱਚ ਰਹਿੰਦੇ ਸਨ। ਲੰਗਰ ਪ੍ਰਸ਼ਾਦਾ ਤਿਆਰ ਹੋ ਜਾਣਾ ਤੇ ਸੰਗਤਾਂ ਨੂੰ ਜਿਹੜੇ ਦੂਰ ਦਰੇਡੇ ਸਨ ਉਹਨਾਂ ਨੂੰ ਆਵਾਜ਼ ਦੇਣ ਵਾਸਤੇ ਨਗਾਰਾ ਵਜਾਇਆ ਜਾਂਦਾ ਸੀ ਕਿ ਜੇ ਕੋਈ ਭੁੱਖਾ ਹੋਵੇਗਾ ਤੇ ਸੁਣ ਕੇ ਜ਼ਰੂਰ ਆ ਜਾਵੇਗਾ। ਇੰਨਾ ਹੀ ਨਹੀਂ, ਜੰਗਾਂ ਯੁੱਧਾਂ ਦੇ ਸਮੇਂ ਤੇ ਨਗਾਰਾ ਵਜਾਇਆ ਜਾਂਦਾ ਸੀ ਤੇ ਜਦੋਂ ਕੋਈ ਚੜ੍ਹ ਕੇ ਆਉਂਦਾ ਹੈ ਉਦੋਂ ਵੀ ਨਗਾਰਾ ਵਜਾ ਕੇ ਸੁਚੇਤ ਕੀਤਾ ਜਾਂਦਾ ਸੀ। ਇਹ ਨਗਾਰਾ ਨਿਸ਼ਾਨੀ ਹੈ ਤੇ ਨਾਲ ਨਿਸ਼ਾਨ ਸਾਹਿਬ ਸਾਡੀ ਨਿਸ਼ਾਨੀ ਹੈ ਗੁਰਦੁਆਰਾ ਸਾਹਿਬ ਦੀ, ਜੋ ਇਹ ਦੱਸ ਰਹੀ ਹੈ ਕਿ ਇੱਥੇ ਗੁਰਦੁਆਰਾ ਸਾਹਿਬ ਹੈ। ਸੋ ਇਹ ਪੰਜ ਨਿਸ਼ਾਨੀਆਂ ਨੇ ਗੁਰਦੁਆਰਾ ਸਾਹਿਬ ਦੀਆਂ, ਸਾਨੂੰ ਪਤਾ ਹੋਣਾ ਚਾਹੀਦੀਆਂ ਹੈ। ਜੇ ਕੋਈ ਪੁੱਛ ਲਵੇ ਕਿ ਗੁਰਦੁਆਰਾ ਸਾਹਿਬ ਦੀਆਂ ਕੀ ਨਿਸ਼ਾਨੀਆਂ ਹੈ, ਗੁਰਦੁਆਰਾ ਸਾਹਿਬ ਕਿਹਨੂੰ ਕਹਿੰਦੇ ਹਾਂ, ਤੇ ਝੱਟ ਦੇਣੀ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਦੇ ਸਕਦੇ ਹਾਂ ਕਿ ਭਾਈ ਗੁਰਦੁਆਰਾ ਸਾਹਿਬ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਪ੍ਰਕਾਸ਼ ਕੀਤਾ ਜਾਂਦਾ ਹੈ, ਗੁਰਬਾਣੀ ਨੂੰ ਪੜ੍ਹਿਆ ਜਾਂਦਾ ਹੈ, ਗੁਰਬਾਣੀ ਦੀ ਵਿਚਾਰ ਕੀਤੀ ਜਾਂਦੀ ਹੈ, ਗੁਰਬਾਣੀ ਦੇ ਅਨਮੋਲ ਖਜ਼ਾਨੇ ਨੂੰ ਪੜ੍ਹ ਕੇ ਵਿਚਾਰ ਕੇ ਉਹਨੂੰ ਜੀਵਨ ਤੇ ਲਾਗੂ ਕੀਤਾ ਜਾਂਦਾ ਹੈ। ਇੰਨਾ ਹੀ ਨਹੀਂ, ਸਿੱਖ ਸੰਗਤਾਂ ਪਿਆਰ ਦੇ ਨਾਲ, ਅਦਬ ਦੇ ਨਾਲ ਉਹਨਾਂ ਵਿਚਾਰਾਂ ਨੂੰ, ਗੁਰਬਾਣੀ ਨੂੰ ਪੜ੍ਹਦੀਆਂ ਸੁਣਦੀਆਂ ਨੇ ਤੇ ਆਪਣੇ ਜੀਵਨ ਤੇ ਲਾਗੂ ਕਰਦੀਆਂ ਨੇ। ਇੱਥੋਂ ਆਰੰਭਤਾ ਹੁੰਦੀ ਹੈ। ਸੋ ਇਹ ਬਹੁਤ